ਅੱਜ ਪ੍ਰੈਸ ਕਾਨਫਰੰਸ ਕਰ ਰਹੇ ਹੋ, ਕਿਹੜੇ ਮੁੱਦੇ ਨੂੰ ਲੈ ਕੇ ਕਰ ਰਹੇ ਹੋ?
ਹਾਂਜੀ ਮੈਡਮ।
ਹਾਂਜੀ ਮੈਡਮ।
ਅੱਜ ਦੀ
ਹਾਂਜੀ।
ਅੱਜ ਦੀ ਅਸੀਂ ਸਾਰੇ ਕਾਉਂਸਲਰ ਬੁਲਾਏ ਸੀ ਭਾਰਤੀ ਜਨਤਾ ਪਾਰਟੀ ਦੇ, ਉਹਨਾਂ ਨਾਲ ਮੀਟਿੰਗ ਸੀਗੀ ਮੇਰੀ ਕਿ ਅਸੀਂ ਕੰਮ ਦੇ ਵਿੱਚ ਆਪਣੇ 'ਚ ਹੋਰ ਤੇਜ਼ੀ ਲਿਆਣੀ ਆ ਕੰਪੇਨ ਦੇ ਵਿੱਚ। ਇੱਕ ਉਹਨਾਂ ਨੂੰ ਹੌਸਲਾ ਹੋ ਜਾਂਦਾ ਜਦੋਂ ਅਸੀਂ ਮਿਲਦੇ ਹਾਂ ਸਾਰੇ ਕਾਉਂਸਲਰਾਂ ਨੂੰ ਔਰ ਮਿਲ ਕੇ ਫਿਰ ਸਾਰੇ ਕੰਮ ਕਰਦੇ ਆ।
ਮੈਡਮ,
ਕਿਹੜੇ ਮੁੱਦੇ ਲੈ ਕੇ ਤੁਸੀਂ ਜਨਤਾ 'ਚ ਜਾ ਰਹੇ ਹੋ?
ਦੇਖੋ, ਮੁੱਦੇ ਤਾਂ ਜਿਹੜੇ ਪਹਿਲਾਂ ਸੋਮ ਪ੍ਰਕਾਸ਼ ਜੀ ਨੇ ਕੰਮ ਕੀਤੇ ਆ, ਉਹ ਕੰਮ ਕਰ ਚੁੱਕੇ ਆ ਔਰ ਹੁਣ ਇਲੈਕਸ਼ਨ ਸ਼ੁਰੂ ਹੋਈ ਆ ਔਰ ਮੁੱਦੇ ਪਬਲਿਕ ਨੇ ਦੱਸਣੇ ਆ। ਜੇ ਮੈਂ ਮੁੱਦੇ ਦੱਸੂਗੀ ਤੇ ਪਬਲਿਕ ਕੋਲ ਕੋਈ ਕੀ ਪੁੱਛੂਗੀ?
ਨਹੀਂ, ਜਿਸ ਤਰ੍ਹਾਂ ਤੁਸੀਂ ਮੋਦੀ ਦੀਆਂ ਉਪਲਬਧੀਆਂ ਗਿਣਾਉਂਦੇ ਆ, ਸੋਮ ਪ੍ਰਕਾਸ਼ ਜੀ ਕਿਹੜੀਆਂ ਐਸੀਆਂ ਉਪਲਬਧੀਆਂ ਜਿਹੜੀਆਂ ਜਨਤਾ ਨੂੰ ਪ੍ਰਭਾਵਿਤ ਕਰਨਗੀਆਂ?
ਦੇਖੋ, ਸੋਮ ਪ੍ਰਕਾਸ਼ ਜੀ ਨੇ ਆਪਣੇ ਲੈਵਲ ਤੇ ਬਹੁਤ ਕੰਮ ਕੀਤੇ ਆ। ਹਾਈਵੇ ਲਿਆਂਦਾ, ਮੈਡੀਕਲ ਕਾਲਜ ਲਿਆਂਦੇ ਆ, ਰੇਲਵੇ ਸਟੇਸ਼ਨ ਤੇ ਕੰਮ ਚੱਲ ਰਿਹਾ, ਬਹੁਤ ਸਾਰੇ ਕੰਮ ਆ ਜਿਹੜੇ ਉਹਨਾਂ ਨੇ ਕੀਤੇ ਆ। ਪਰ ਅਸੀਂ ਆਪਣੇ ਕੰਮ ਕਰਕੇ ਗਿਣਾਉਂਦੇ ਨਹੀਂ ਆ, ਕਿਉਂਕਿ ਉਹ ਪਬਲਿਕ ਨੂੰ ਪਤਾ ਹੋਣਾ ਚਾਹੀਦਾ ਕਿ ਕੀ ਕੰਮ ਕੀਤੇ ਆ। ਔਰ ਜਿਹੜੇ ਆਉਣ ਵਾਲੇ 5 ਸਾਲ ਹੈ, ਉਹਨਾਂ ਲਈ ਪਰਮਾਤਮਾ ਨੇ ਮੌਕਾ ਦੇਣਾ ਆ ਔਰ ਪਬਲਿਕ ਦੇ ਵਿੱਚ ਜਾ ਕੇ ਪੁੱਛਣਾ ਕਿ ਉਹਨਾਂ ਦੇ ਕਿਹੜੇ ਮੁੱਦੇ ਆ ਔਰ ਉਹਨਾਂ ਤੇ ਕੰਮ ਕਰਨਾ ਹੈ।
ਕਿਹੜੀ ਪਾਰਟੀ ਨੂੰ ਕੰਪੀਟੀਟਰ ਮੰਨਦੇ ਹੋ ਆਪਣਾ?
ਮੈਂ ਦੇਖੋ, ਪਰਮਾਤਮਾ ਦਾ ਆਸ਼ੀਰਵਾਦ ਲੈਂਦੀ ਹੁੰਦੀ ਆ ਔਰ ਕੋਈ ਵੀ ਕੰਪੀਟੀਸ਼ਨ ਨਹੀਂ ਹੈ ਮੇਰਾ ਕਿਸੇ ਨਾਲ ਵੀ।
ਮੈਮ, ਪਬਲਿਕ ਦੀ ਤੁਸੀਂ ਗੱਲ ਕਰ ਰਹੇ ਹੋ, ਪਬਲਿਕ ਵਿੱਚ ਤਾਂ ਇਸ ਗੱਲ ਦਾ ਬਹੁਤ ਜ਼ਿਆਦਾ ਰੋਸ ਹੈ ਕਿ 5 ਸਾਲ ਤਾਂ ਮੰਤਰੀ ਸਾਹਿਬ ਸਾਡੇ 'ਚ ਵੜੇ ਹੀ ਨਹੀਂ ਜੀ। ਉਹਨਾਂ ਦਾ ਫਗਵਾੜੇ ਤੋਂ ਲੈ ਕੇ ਇੱਕ ਰੂਟ ਹੁੰਦਾ ਸੀਗਾ ਸੂਦ ਸਾਹਿਬ ਦੇ ਘਰ ਤੱਕ ਜੀ।
ਦੇਖੋ, ਇਹ ਕੋਈ ਨਹੀਂ ਹੁੰਦਾ, ਇਹ ਮਨ 'ਚ ਇੱਕ ਭਾਵਨਾ ਆ। ਦੇਖੋ, ਤੁਸੀਂ ਪੱਤਰਕਾਰ ਹੋ, ਤੁਸੀਂ ਸਵਾਲ ਕਰਨਾ ਆ, ਪਰ ਸੋਮ ਪ੍ਰਕਾਸ਼ ਜੀ ਜਦੋਂ ਵੀ ਆਏ ਆ ਦਿੱਲੀ ਤੋਂ, ਉਹ ਹਰ ਵਾਰ hoshiarpur ਵਿੱਚ ਆਏ ਆ। ਰੈਸਟ ਹਾਊਸ 'ਚ ਬੈਠ ਕੇ ਵੀ ਮੀਟਿੰਗਾਂ ਕਰਦੇ ਰਹੇ ਆ, ਸੂਦ ਸਾਹਿਬ ਦੇ ਬੈਠ ਕੇ ਵੀ ਕਰਦੇ ਰਹੇ ਆ, ਪਬਲਿਕ ਦੇ ਕੰਮ ਵੀ ਕੀਤੇ ਆ। ਔਰ ਦੇਖੋ, ਇਹ ਕਦੀ ਵੀ ਨਹੀਂ ਇਹ ਹੈਗਾ ਕਿ ਉਹ ਨਹੀਂ ਆਏ। ਉਹ ਤਾਂ ਕਿਸਾਨੀ ਮੁੱਦੇ ਵੇਲੇ ਵੀ ਆਉਂਦੇ ਰਹੇ ਆ। ਤੁਸੀਂ ਦੇਖਿਆ ਹੋਣਾ ਵੀ ਉਹਨਾਂ ਨੂੰ ਕਿੰਨੀ ਵਾਰੀ ਘੇਰਿਆ ਵੀ ਆ। ਜੇ ਉਹ ਆਉਂਦੇ ਸੀ ਤਾਂ ਘੇਰਦੇ ਸੀ।
ਪਰ ਦੇਖਿਆ ਜਾਵੇ ਪਿੰਡਾਂ ਵਿੱਚ ਤਾਂ ਵਿਰੋਧ ਹੋ ਰਿਹਾ ਬੀਜੇਪੀ ਦਾ। ਕਿੱਦਾਂ ਪਿੰਡਾਂ 'ਚੋਂ ਕਿੱਦਾਂ ਵੋਟਾਂ ਨੂੰ ਕਿੱਦਾਂ ਕਰਾਂਗੇ ਆਪਾਂ ਕਿਸਾਨ?
ਦੇਖੋ, ਕਿਸਾਨ ਵੀਰ, ਮੈਨੂੰ ਹੁਣ ਪੂਰਾ ਵਿਸ਼ਵਾਸ ਹੈ ਕਿ ਮੇਰੇ ਹਲਕੇ ਵਿੱਚ ਕਿਸਾਨ ਵੀਰ ਮੇਰਾ ਵਿਰੋਧ ਨਹੀਂ ਕਰੂਗੇ। ਇਹ ਆਪਣਾ ਇੱਕ ਵਿਸ਼ਵਾਸ ਹੁੰਦਾ ਹੈ, ਕਿਸਾਨਾਂ ਦੇ ਨਾਲ ਹਮੇਸ਼ਾ ਸੋਮ ਪ੍ਰਕਾਸ਼ ਜੀ ਖੜੇ ਹੋਏ ਆ ਔਰ ਉਹਨਾਂ ਨੂੰ ਵੀ ਤੇ ਮੈਨੂੰ ਵੀ ਪੂਰਾ ਵਿਸ਼ਵਾਸ ਹੈ ਕਿ ਮੇਰਾ ਵਿਰੋਧ ਨਹੀਂ ਕਰੂਗੇ।
ਵਿਜੇ ਸਾਂਪਲਾ ਨੇ ਦੋਸ਼ ਲਾਏ ਆ ਕਿ ਕਹਿੰਦੇ ਮੇਰੀ ਵਿਰੋਧੀ ਧਿਰ ਆ, ਉਹਨਾਂ ਨੇ ਮੇਰੇ ਤੇ ਜਿਹੜੇ ਗਲਤ ਚਾਰਜ ਲਗਾਏ ਆ, ਕਦੇ ਚਾਹੇ ਉਹ ਲੇਡੀਜ਼ ਨੂੰ ਲੈ ਕੇ ਆ, ਚਾਹੇ ਉਹ ਕਰਪਸ਼ਨ ਨੂੰ ਲੈ ਕੇ, ਉਹਨਾਂ ਨੇ ਸਿੱਧੇ ਤੌਰ ਤੇ ਪਾਰਟੀ ਨੂੰ ਵੀ ਚੈਲੰਜ ਕਰ ਦਿੱਤਾ ਹੋਇਆ, ਦੋ ਟੁਕ ਕਿਹਾ ਕਿ ਪਾਰਟੀ ਉਹਨਾਂ ਦੇ ਨਾਮ ਨਸ਼ਰ ਕਰੇ।
ਦੇਖੋ, ਬਹੁਤ ਸੀਨੀਅਰ ਨੇਤਾ ਹੈ, ਮੈਂ ਫਸਟ ਟਾਈਮ ਇਲੈਕਸ਼ਨ ਲੜ ਰਹੀ ਹਾਂ, ਮੈਂ ਉਹਨਾਂ ਬਾਰੇ ਕੁਝ ਨਹੀਂ ਕਹਿ ਸਕਦੀ ਔਰ ਅਸੀਂ ਕਿਸੇ ਦੇ ਲਈ ਸਾਡੇ ਮੂੰਹ ਤੋਂ ਕਦੀ ਕਦੀ ਨਹੀਂ ਸੁਣੋਗੇ ਕਿ ਅਸੀਂ ਕਿਸੇ ਲਈ ਕੁਝ ਬੋਲ ਸਕਦੇ।
ਮੈਡਮ, ਘਰ ਜਾ ਕੇ ਮਨਾਉਣ ਦੀ ਕੋਸ਼ਿਸ਼ ਨਹੀਂ ਕੀਤੀ ਅਜੇ ਤੱਕ ਉਹਨਾਂ ਨੂੰ?
ਦੇਖੋ, ਪਾਰਟੀ ਹਾਈ ਕਮਾਨ ਜਾ ਰਹੀ ਹੈ ਉਹਨਾਂ ਕੋਲ, ਉਹ ਪੂਰੀ ਕੋਸ਼ਿਸ਼ ਕਰ ਰਹੀ ਹੈ।
Hoshiarpur ਦੀ ਇੰਡਸਟਰੀ ਨੂੰ ਕੀ ਕਹੋਗੇ ਆਉਣ ਵਾਲੇ ਟਾਈਮ 'ਚ?
ਦੇਖੋ,
ਬਹੁਤ ਪਿੱਛੇ ਹੈ ਜਿਹੜੀ hoshiarpur ਦੀ ਇੰਡਸਟਰੀ।
ਇੱਥੋਂ ਤੱਕ ਕਿ ਸੋਮ ਪ੍ਰਕਾਸ਼ ਜੀ ਉਹਨਾਂ ਕੋਈ ਹੀ
ਇੰਡਸਟਰੀ ਦਾ ਸੀਗਾ, ਪਰ ਅੱਜ ਤੱਕ hoshiarpur ਦੇ ਵਿੱਚ ਕੋਈ ਵੀ
ਪਿਛਲੇ 5 ਸਾਲ ਸੀਗੇ, ਉਹ 'ਚ ਅੱਧਾ ਸਮਾਂ ਤੇ ਜਿਹੜਾ ਆ ਕਰੋਨਾ ਦੇ ਵਿੱਚ ਨਿਕਲ ਗਿਆ। ਤੁਸੀਂ ਵੀ ਦੇਖਿਆ ਕਿ ਬਹੁਤ ਮਾੜਾ ਸਮਾਂ ਸੀ ਔਰ ਅੱਧਾ ਸਮਾਂ ਹੀ ਸੀ ਜਿਹੜਾ ਕੰਮ ਕਰਨ ਲਈ ਮਿਲਿਆ ਔਰ ਉਹਦੇ ਵਿੱਚ ਉਹਨਾਂ ਨੇ ਜਿੰਨੇ ਕੰਮ ਕਰ ਸਕਦੇ ਸੀ ਉਹਨਾਂ ਨੇ ਕੀਤੇ ਆ। ਔਰ ਜਿਹੜਾ ਆਉਣ ਵਾਲਾ ਸਮਾਂ ਹੈ, ਮੈਂ ਤੁਹਾਨੂੰ ਦੱਸਿਆ ਕਿ ਜੋ ਪਬਲਿਕ ਕਹੂਗੀ ਉਹ ਕਰਨ ਦੀ ਅਸੀਂ ਪੂਰੀ ਕੋਸ਼ਿਸ਼ ਕਰਾਂਗੇ।
ਕੋਈ ਵੱਡੀ ਰੈਲੀ 'ਚ ਕੋਈ ਵੱਡਾ ਲੀਡਰ ਵੀ ਆਉਣ ਦੀ ਸੰਭਾਵਨਾ ਆਉਣ ਵਾਲੇ ਦਿਨਾਂ ਦੇ ਵਿੱਚ?
ਬਿਲਕੁਲ ਆਊਗੀ ਜੀ।
ਮੈਡਮ, ਪਿਛਲੀ ਵਾਰੀ ਪੂਰਵੀਰਾਂ 'ਚ ਵਿਰੋਧ ਹੋਇਆ ਸੀਗਾ ਜੀ, ਜਦੋਂ ਕਿਸਾਨਾਂ ਨੇ ਵਿਰੋਧ ਕੀਤਾ ਸੀਗਾ, ਉਹ ਨਿਪੁੰਨ ਸ਼ਰਮਾ ਜੀ ਦੇ ਘਰ ਹੋਇਆ ਸੀਗਾ ਜੀ। ਉਹ ਅੱਜ ਵੀ ਆਪਾਂ ਇੰਟਰਵਿਊ ਕਰਕੇ ਆਏ ਤੇ ਕਹਿੰਦੇ ਤਾਂ ਮਾਯੂਸ ਬੈਠੇ, ਸਾਨੂੰ ਤਾਂ ਕਹਿੰਦੇ ਕਿ ਉਹਨਾਂ ਨੂੰ ਪੁੱਛਿਆ ਤਾਂ ਕਹਿੰਦੇ ਜਿਹਦੇ ਟਿਕਟ ਮਿਲਣ ਤੋਂ ਲੈ ਕੇ ਹੁਣ ਤੱਕ ਵੀ, ਹਾਲਾਂਕਿ ਮੇਰੇ ਘਰ ਜਿਹੜੇ ਨਿਪੁੰਨ ਸ਼ਰਮਾ ਜੀ ਜਿਹੜੇ ਸੀਗੇ ਉੱਥੇ, ਮੇਰੇ ਖਿਆਲ ਸਟੇਟ ਲੈਵਲ ਦੀ ਪੋਸਟ ਹੈ ਜੀ ਉਹਨਾਂ ਦੀ, ਜਿਹਨਾਂ ਦੇ ਘਰ ਸੋਮ ਪ੍ਰਕਾਸ਼ ਦੇ ਵਿਰੋਧ ਹੋਇਆ ਸੀ ਕਿਸਾਨਾਂ ਵੱਲੋਂ, ਉਹਨਾਂ ਦੇ ਘਰ ਤਾਂ ਹਜੇ ਤੱਕ ਕਹਿੰਦੇ ਪਹੁੰਚਾ ਵੀ ਨਹੀਂ ਜੀ ਨਾਲ।
ਐਮਸੀ ਇਲੈਕਸ਼ਨ ਦੇ
ਇਲੈਕਸ਼ਨ
ਹਾਂਜੀ, ਜਦੋਂ ਕਿਸਾਨਾਂ ਨੇ ਵਿਰੋਧ ਕੀਤਾ ਸੀਗਾ ਜੀ ਨਾਲ।
ਆਪਣੀ ਪਾਰਟੀ ਦੇ
ਹਾਂਜੀ, ਆਪਣੇ ਕਾਰਜਕਰਤਾ ਹੈ।
ਆਪਣੇ
ਉਹ ਬਾਹਰ ਗਏ ਹੋਏ ਸੀਗੇ 6 ਮਹੀਨੇ ਤੋਂ ਬਾਹਰ। ਸੁਣੋ ਸੁਣੋ, ਨਹੀਂ ਜੀ, 6 ਮਹੀਨੇ ਤੋਂ ਬਾਹਰ ਹੈ।
6 ਮਹੀਨੇ ਤੋਂ hoshiarpur ਆਏ ਹੋਏ?
ਮੈਂ ਖੁਦ ਵਿਅਕਤੀਗਤ ਉਹਨਾਂ ਨੂੰ ਪਰਸੋਂ
ਦੇਖੋ, ਮੈਂ ਤੁਹਾਨੂੰ ਦੱਸਿਆ ਕਿ ਮੈਂ ਫਸਟ ਟਾਈਮ ਇਲੈਕਸ਼ਨ ਲੜ ਰਹੀ ਹਾਂ, ਇੱਕ ਇੱਕ ਕਾਰਿਆਕਰਤਾ ਨੂੰ ਮੈਂ ਮਿਲ ਰਹੀ ਹਾਂ। ਇਸੇ ਕਰਕੇ ਅੱਜ ਕਾਉਂਸਲਰ ਵੀ ਬੁਲਾਏ ਸੀ।
नहीं मैडम, फर्स्ट टाइम इलेक्शन कैसे लड़ रहे हो? अभी तो कह रहे हो सोम प्रकाश जी ने बड़ा काम कराया है।
ਦੇਖੋ, ਸੋਮ ਪ੍ਰਕਾਸ਼ ਜੀ ਇਲੈਕਸ਼ਨ ਲੜਦੇ ਸੀ।
ਜੀ।
ਸੋਮ ਪ੍ਰਕਾਸ਼ ਜੀ ਇਲੈਕਸ਼ਨ ਲੜਦੇ ਸੀ, ਮੈਂ ਉਹਨਾਂ ਦੀ ਪਿੱਛੇ ਕੰਪੇਨ ਸੰਭਾਲਦੀ ਸੀ, ਪੂਰਾ ਕੰਮ ਕਰਦੀ ਸੀ ਉਹਨਾਂ ਦੇ ਨਾਲ। ਕੋਸ਼ਿਸ਼ ਕੀਤੀ ਆ ਸੋਸ਼ਲ ਵਰਕਰ ਬਣ ਕੇ ਕੰਮ ਕਰਨ ਦੀ।
ਪਰ ਉਦੋਂ ਤੁਸੀਂ ਫਗਵਾੜੇ 'ਚ ਕੀਤਾ, hoshiarpur ਲਈ ਕੀ ਕੀਤਾ ਜੀ?
ਦੇਖੋ,
ਇਹੀ ਗੱਲ ਤੋਂ ਲੈ ਕੇ ਲੋਕਾਂ ਦੇ ਵਿੱਚ ਰੋਸ ਆ ਮੈਡਮ ਅੱਜ ਤੱਕ।
ਫਗਵਾੜੇ ਤੋਂ ਉਹਨਾਂ ਨੇ ਦੋ ਵਾਰੀ ਐਮਐਲਏ ਦੀ ਇਲੈਕਸ਼ਨ ਲੜੀ ਸੀ, ਉਹਨਾਂ ਲੋਕਾਂ ਦਾ ਵੀ ਹੱਕ ਸੀ। ਇਸੇ ਕਰਕੇ ਉੱਥੇ ਸਾਡਾ ਰੈਜ਼ੀਡੈਂਸ ਸੀ। ਇਹ ਰੈਜ਼ੀਡੈਂਸ 5 ਸਾਲ ਤੋਂ ਆ ਮੇਰੇ ਕੋਲ, 5 ਸਾਲ ਤੋਂ ਇਹੀ ਕੋਲ ਹੀ ਹੈ।
ਮੈਡਮ, ਲੋਕ ਸਭਾ hoshiarpur ਦਾ ਹੈੱਡਕੁਆਟਰ hoshiarpur ਹੈ, ਬਟ ਸੋਮ ਪ੍ਰਕਾਸ਼ ਜੀ ਨੇ ਤਾਂ ਆਪਣਾ ਹੈੱਡਕੁਆਟਰ ਫਗਵਾੜਾ ਬਣਾਇਆ ਸੀ। ਇੱਥੇ ਵਾਲੇ ਬੰਦੇ ਜਦੋਂ ਮਿਲਣ ਜਾਂਦੇ ਸੀ ਤਾਂ ਫਗਵਾੜਾ ਜਾਣਾ ਪੈਂਦਾ ਹੈ, ਦਿੱਲੀ ਜਾਣਾ ਪੈਂਦਾ। hoshiarpur ਆਏ ਤਾਂ ਆਪਣੇ ਆਪ ਨੂੰ ਠੱਗਾ ਮਹਿਸੂਸ ਕਰਦੇ ਜੀ।
ਦੇਖੋ, ਹੁਣ ਜਿਹੜਾ ਹੈ ਰੈਜ਼ੀਡੈਂਸ ਹੈ, ਮੈਂ ਤੁਹਾਨੂੰ ਵਿਸ਼ਵਾਸ ਦਵਾਉਂਦੀ ਹਾਂ ਕਿ ਇਹ hoshiarpur ਵਿੱਚ ਹੀ ਰਹੂਗਾ। ਉਦੋਂ ਮੈਂ ਤੁਹਾਨੂੰ ਦੱਸਿਆ ਸੀ ਕਿ ਉਹ ਲੋਕਾਂ ਨਾਲ ਵੀ ਇੱਕ ਸਾਡਾ, ਜਿਨ੍ਹਾਂ ਨੇ ਸਾਨੂੰ ਦੋ ਵਾਰੀ ਜਿਤਾਇਆ, ਉਹਨਾਂ ਨਾਲ ਵੀ ਇੱਕ ਵਿਸ਼ਵਾਸ ਸੀ ਉਹਨਾਂ ਨੂੰ ਵੀ ਕਿ ਅਸੀਂ ਇਹਨਾਂ ਨੂੰ ਇੱਕ ਵਾਰ, ਤੀਜੀ ਵਾਰੀ ਫਿਰ ਜਿਤਾਇਆ ਤੇ ਸਾਨੂੰ ਛੱਡ ਕੇ ਨਹੀਂ ਜਾਊਗੇ।
ਮੈਡਮ,
ਪਰ ਉਹਨਾਂ ਨੇ ਪੂਰਾ ਟਾਈਮ hoshiarpur ਨੂੰ ਦਿੱਤਾ।
ਅੱਛਾ, ਮੈਡੀਕਲ ਕਾਲਜ ਦੀ ਤੁਸੀਂ ਹੁਣ ਕੀ ਕਰਨਾ? ਉਹ ਤਾਂ ਤਿੰਨ ਚਾਰ ਵਾਰ ਨੀਂਹ ਪੱਥਰ ਰੱਖਦਾ, ਉਹਦਾ ਜਲੂਸ ਕੱਢਤਾ ਤੇ ਇਹ ਆਗੂਆਂ ਨੇ।
ਦੇਖੋ, ਇਹ ਸਵਾਲ ਤੁਸੀਂ ਪੰਜਾਬ ਸਰਕਾਰ ਨੂੰ ਜਾ ਕੇ ਕਰੋ ਜਿਨ੍ਹਾਂ ਨੂੰ ਫੰਡ ਮਿਲ ਚੁੱਕਾ।
ਤੁਸੀਂ ਹੁਣ ਕੀ ਕਰਨਾ?
मैडम, सांपला गुट की नाराजगी कैसे दूर करोगे? कोई उनका समर्थक यहाँ पे नजर नहीं आ रहा। इवन कि भारत भूषण वर्मा वाइस प्रेसिडेंट हैं, अश्विनी ओरी वाइस प्रेसिडेंट हैं, उनका लड़का जो है वो एक भाजमो का जिला प्रधान है। वो सबने दूरी बना के रखी है। क्या आपके इलेक्शन पे फर्क नहीं पड़ेगा इससे?
देखो, मैंने आपको बता दिया कि सीनियर लीडरशिप है जो वो लगी हुई है, उनको बोल रहे हैं और मुझे भी आस है कि वो जरूर काम करेंगे पार्टी।
ਨਹੀਂ, ਪਰ ਤੁਹਾਨੂੰ ਲੋਕਲ ਲੈਵਲ ਤੇ ਬੰਦ ਹੈ ਨਾ।
ਹਾਂਜੀ, ਸਾਰਿਆਂ ਨੂੰ
लोकल लेवल को भी मिलेंगे, मिलेंगे, सभी को मिलेंगे।
क्या एजेंडा क्या होगा मैडम आपका? कोई एजेंडा होता है ना कि हम इस एजेंडे पे चुनाव लड़ रहे हैं पिछले?
नहीं, हमने इतने बार इलेक्शन लड़ा है, हम विकास पब्लिक से पूछ के करते हैं। जो पब्लिक की डिमांड होती है, हम खुद वादे कर ले और बाद में वो निभाए ना, वो वादे नहीं होते।
पूरे देश में विरोध ਮੈਡਮ, ਲੇਕਿਨ ਤੁਹਾਡੇ ਜਿਹੜੇ ਕਾਰਜਕਰਤਾ
बोला कि आप
ਜਿਹੜੇ ਤੁਹਾਡੇ ਕਾਰਜਕਰਤਾ
ਜਿਹੜੇ ਮੈਡਮ ਰੁੱਸੇ ਹੋਏ ਕਾਰਜਕਰਤਾ ਹੈ, ਤੁਹਾਡੇ ਵੱਲੋਂ ਮਨਾਏ ਜਾਊਗੇ ਜਾ ਕੇ?
विरोध है, कोई भी काम नहीं किया। 15-15 लाख पे डाले, इलेक्ट्रिक बॉन्ड का मसला हो गया, विरोध ही है।
देश जी, कोई विरोध नहीं है। देश तरक्की पे जा रहा है। मोदी जी कहाँ से कहाँ ले गए, आप लोगों को भी पता है। ये सब कुछ मीडिया को पता होता है।
मैडम, एक बार संगठन के सीनियर नेता आए थे रामगोपाल जी।
कि आप इंडिया कितनी तरक्की कर रहा है, भारतवर्ष कितनी तरक्की कर रहा है, आपको भी पता है। पहले फॉरेन कंट्री में कोई नाम नहीं लेता था, अब पहले भारतवर्ष का, भारत का नाम लिया जाता है, मोदी जी का नाम लिया जाता है। सभी आपने देखा होगा, सभी कंट्री में आप देखते हो, मैं भी देखती हूँ, सारे लोग देखते हैं, इसीलिए मोदी मोदी करते हैं ना, भारतीय जनता पार्टी करते हैं ना।
मैडम, क्या लगता है आपको कि राम जन्मभूमि बनने का या 370 का कितना लाभ मिलेगा? आप कुछ लग रहा है आपको ऐसा?
देखो, जो राम मंदिर है वो सभी का है, कोई पार्टी का नहीं है, पर उसका सौभाग्य बनाने का जो है वो भारतीय जनता पार्टी को मिला है। इतने सालों से राम जी बाहर बैठे थे, हम लोग घरों में थे, और ये 500 सालों बाद राम जी अपने घर में गए हैं। इस बात से खुशी होनी चाहिए सभी को, सियासत नहीं होनी चाहिए।
ਇਹ ਤਾਂ ਠੀਕ ਹੈ ਜੀ, ਲੇਕਿਨ ਜਿਹੜੇ ਤੁਹਾਡੇ ਕਾਰਜਕਰਤਾ ਹੈ, ਸੋਸ਼ਲ ਮੀਡੀਆ ਜਿੰਨੀ ਕੈਂਪੇਨ ਚੱਲ ਰਹੀ ਹੈ, ਉਹ 370, ਰਾਮ ਮੰਦਿਰ ਔਰ ਸੀਏਏ ਲੈ ਕੇ ਚੱਲ ਰਹੀ ਹੈ। ਕਿਤੇ ਵੀ ਸੋਮ ਪ੍ਰਕਾਸ਼ ਜੀ ਦਾ ਲੋਕਲ ਲੈਵਲ ਦੇ ਉੱਤੇ ਉਹ ਦਿਖਾਈ ਨਹੀਂ ਦਿੰਦਾ ਵੀ ਉਹਨਾਂ ਨੇ ਕੋਈ ਅਗਰ ਆਫਟਰ ਕਾਰਜਕਰਤਾ ਨੂੰ ਤਾਂ ਪਤਾ ਹੋਣਾ ਚਾਹੀਦਾ ਨਾ ਸਾਡੇ ਸਾਂਸਦ ਨੇ ਕੀ ਕੀਤਾ ਸੀ, ਲੋਕਾਂ ਨੂੰ ਦੱਸਣਾ।
ਜਲਦ ਆ ਰਹੇ ਆ ਭਾਈ ਜੀ।
ਦੇਖੋ, ਕਾਰਜਕਰਤਾ ਤੁਹਾਡੇ ਵਿੱਚ ਹੀ ਆ। ਤੁਹਾਨੂੰ ਦੇਖੋ, ਦੋ ਮੰਤਰੀ ਨਾਲ ਬੈਠੇ ਆ ਮੇਰੇ, ਤੁਸੀਂ ਇਹਨਾਂ ਨੂੰ ਪੁੱਛ ਸਕਦੇ ਹੋ, ਇਹਨਾਂ ਨੂੰ ਪੁੱਛ ਸਕਦੇ ਹੋ। ਇਹ ਨਹੀਂ ਹੈ ਕਿ ਕੰਮ ਨਹੀਂ ਹੋਏ, ਕੰਮ ਹੋਏ ਆ।
ਇੱਕ ਚਾਰਟ ਬਣਾ ਕੇ ਰੱਖੋ ਜੀ, ਸਾਨੂੰ ਪਤਾ ਲੱਗੇ।
ਸੋਸ਼ਲ ਮੀਡੀਆ ਤੇ ਸੁਣੋ।
ਦੇਖੋ, ਚਾਰਟ ਨਹੀਂ ਬਣਾਉਣਾ, ਉਹ ਚਾਰਟ ਉਹ ਦਿਖਾ ਰਿਹਾ ਬੇਟਾ ਵੀ ਮੇਰਾ, ਪਰ ਮੈਂ ਉਹ ਪੜ੍ਹਨਾ ਨਹੀਂ ਚਾਹੁੰਦੀ, ਮੈਂ ਨਹੀਂ ਪੜ੍ਹੂੰਗੀ। ਉਹ ਪਬਲਿਕ ਪੜ੍ਹੇ, ਪਬਲਿਕ ਪਤਾ ਰੱਖੇ, ਯਾਦ ਰੱਖੇ ਕਿ ਉਹਨਾਂ ਨੇ ਕਿਹੜੇ ਕੰਮ ਕੀਤੇ ਆ।
ਠੀਕ ਹੈ ਜੀ,
ਇਹ ਪਬਲਿਕ ਦਾ ਵੀ ਫਰਜ਼ ਬਣਦਾ ਹੈ।
मैडम, एक कमिटमेंट करो कि 2016 दिसंबर में ये जो hoshiarpur और जलंधर का नेशनल मार्ग फोर लेन ये कंप्लीट होना था, लेकिन 2024 ਹੋ ਗਿਆ, ਅਜੇ ਵੀ ਉਹਦਾ ਪਤਾ ਨਹੀਂ ਕਦੋਂ ਕੰਪਲੀਟ। ਅਗਰ ਤੁਸੀਂ ਸਾਂਸਦ ਬਣਦੇ ਹੋ ਤਾਂ ਤੁਹਾਡਾ ਕੀ ਪ੍ਰਯਾਸ ਹੋਣਾ, ਕਦੋਂ ਤੱਕ complete?
जो ਫਗਵਾੜਾ से है?
ਨਹੀਂ, hoshiarpur।
ਜਲੰਧਰ से।
Jalandhar hoshiarpur वाला, वो भी बन जाएगा।
क्यों नहीं बनेगा जब फगवाड़ा hoshiarpur वाला
ਉਹ ਤਾਂ 5 ਸਾਲ ਹੋ ਗਏ ਸੁਣਦੇ ਨੂੰ, ਕਹਿ ਰਹੇ ਇਸ ਸਾਲ ਹੋਣਾ, ਇਸ ਸਾਲ, ਹੁਣ 10ਵਾਂ ਸਾਲ ਹੋ ਗਿਆ।
फगवाड़ा hoshiarpur वाला आप देखोगे जाके, मटेरियल आ चुका, मैं भी देख के निकल गई हूँ, मशीनरी आ चुकी है।
मैडम, आज तक hoshiarpur से रेलवे का फाटक आगे आगे नहीं बढ़ा, तो आप लेके जाएंगे?
ऐसे करो, आप सब लोग मेरी सपोर्ट करो, ठीक है? मीडिया भी मेरी सपोर्ट करे और जो जलंधर वाला है, वो भी बन जाएगा, वो भी बन जाएगा।
ਹਾਂਜੀ, ਇੱਕ ਵਿਸ਼ੇਸ਼ ਆਯੋਜਨ ਵਾਸਤੇ ਤੁਹਾਨੂੰ ਸਾਰਿਆਂ।